ਬੋਲੋ ਜੀ ਵਾਹਿਗੁਰੂ ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ ਸ਼੍ਰੀ ਗੋਬਿੰਦ ਸਿੰਘ ਜੀ ਸਹਾਇ ਵਾਹਿਗੁਰੂ ਸ਼੍ਰੀ ਗੋਬਿੰਦ ਸਿੰਘ ਜੀ ਕੀ ਪਾਤਸ਼ਾਹ 10ਵੀਂ ਪ੍ਰਥਮ ਤ੍ਰਗੋਤੀ ਸਮਰਕਾ ਗੁਰੂ ਨਾਨਕ ਦੇਵ ਜੀ ਆਏ ਫਰੰਗਿਤ ਗੁਰਤੇ ਅਮਰਦਾਸ ਰਾਮਦਾਸ ਜੀ ਸਹਾਇ ਅਰਜੁਨ ਹਰ ਗੋਬਿੰਦ ਨਾਉ ਸਮਰਾਉ ਸ੍ਰੀ ਹਰਿ ਰਾਏ ਸ੍ਰੀ ਹਰਿ ਕ੍ਰਿਸ਼ਨ ਤੇ ਆਈਐ ਜਿਸ ਰਠੈ ਸਭ ਦੁਖ ਜਾਏ ਤੇਗ ਬਹਾਦਰ ਸਮਰੈ ਕਰ ਨੂੰ ਦਿਆ ਬੈਤਾਏ ਸਭ ਥਾਈ ਹੋਇ ਸਹਾਏ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਇ ਸਹਾਏ ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀਦਾਰ ਜੀ ਦਾ ਧਿਆਨ ਧਰ ਕੇ ਬੋਲੋ ਜੀ ਪੰਜਾਬ ਪਿਆਰੀਆਂ ਚੋਹਾਂ ਸਾਹਿਬ ਜਾਦਿਆਂ ਚਾਲੀ ਮੁਕਤੇ ਆ ਘਠੀਆਂ ਜਪੀਆਂ ਤਪੀਆਂ ਜਿਨ੍ਹਾਂ ਨਾਮ ਜਪਿਆ ਵੰਡ ਛਕਿਆ ਦੇਖ ਚਲਾਈ ਤੇਗਵਾਹੀ ਦੇਖੇ ਅਣਖੀਤਾ ਤਤਨਾ ਪਿਆਰੀਆਂ ਸੁਚਾਰੀਆਂ ਦੀ ਕਮਾਈ ਦਾ ਧਿਆਨ ਘਰ ਤੇ ਖਾਲਸਾ ਜੀ ਬੋਲੋ ਜੀ ਵਾਹਿਗੁਰੂ ਜਨਾ ਸਿੰਘਾਂ ਸਿੰਘਣੀਆਂ ਨੇ ਧਰਮ 헤 ਸੀਸ ਦਿੱਤੇ ਬੰਦ ਬੰਦ ਘਟਵਾਏ ਖੋਪਰੀਆਂ ਲੋਹਾਈਆਂ ਚਰਖੀਆਂ ਤੇ ਚੜੇ ਆਰਿਆਂ ਨਾਲ ਚਰਾਏ ਗਏ ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ ਧਰਮ ਨਹੀਂ ਹਾਰੇ ਆ ਸਿੱਖੀ ਕੇਸਾਂ ਸੁਆਸਾਂ ਨਾਲ ਨਿਭਾਈ ਤਨਾ ਸਮੂਹ ਸ਼ਹੀਦਾਂ ਸਿੰਘਾਂ ਜੀ ਕੀ ਪਵਿੱਤਰ ਕਾਲ ਕਮਾਈ ਜੀ ਦਾ ਧਿਆਨ ਧਰ ਕੇ ਬੋਲੂ ਜੀ ਵਾਹਿਗੁਰੂ ਪੰਜਾ ਤਖਤਾਂ ਸਰਬੱਤ ਗੁਰਦੁਆਰਿਆਂ ਜੀ ਦਾ ਧਿਆਨ ਧਰ ਕੇ ਬੋਲੂ ਜੀ ਵਾਹਿਗੁਰੂ ਇਹ ਨਿਮਾਣੀ ਹੋਂਦੇ ਮਾਨ ਸਤਿਗੁਰੂ ਜੀ ਨੇਤਾਣੀ ਹੋਂਦੇ ਤਾਂ ਹਨ ਨੇ ਉੱਠਿਉਂਦੀ ਓਟ ਨਿਆਸਰੀ ਹੁੰਦੀ ਆਸਰਾ ਸੱਚੀ ਪਤਵਾ ਦੂਜੀ ਧੰਨ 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 ਤਖਤ ਚਵਰ ਚਤੁਰ ਦੇ ਮਾਲਿਕ ਹਾਜ਼ਰ ਨਾਜ਼ਰ ਗੁਰਤਾ ਗਦੀ ਤੇ ਸੁਭਾਏਮਾਨ ਜੁਗੋ ਜੁਗ ਅਟਲਦੀਨ ਦੁਨੀਆ ਦੇ ਮਾਲਿਕ ਤੁਹਾਨੂੰ ਸਤਿਗੁਰੂ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਉਹ ਮਹਾਰਾਜ ਧੰਨ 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 ਅਮਰ ਸ਼ਹੀਦ ਬ੍ਰਹਮ ਗਿਆਨੀ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ ਆਪ ਜੀਾਂ ਦੇ ਪਵਿੱਤਰ ਪਾਵਨ ਸਥਾਨ ਵਿਖੇ ਸਾਨੂੰ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਉਹ ਮਹਾਰਾਜ ਆਪ ਜੀਆਂ ਦੇ ਮubaruk ਚਰਨਾਂ ਕਮਲਾਂ ਪਾਸ ਸਰਬੱਤ ਦੇ ਭਲੇ ਦੀ ਦਾਤ ਲਈ ਅਰਦਾਸ ਬੇਨਤੀ ਜੋੜੀ ਸਤਿਗੁਰੂ ਮਿਹਰਾਂ ਕਰਦੀਆਂ ਦਰੋਂ ਪਰੋਂ ਸਰਬੱਤ ਸੰਤਾਂ ਦਾ ਭਲਾ ਕਰਨਾ ਦਰੋਂ ਪਰੋਂ ਸਰਬੱਤ ਸੰਤਾਂ ਨੂੰ ਸਿੱਖੀ ਸਦਕਾ ਪਰੋਸਾ ਨਾਮਦਾਨ ਬਖਸ਼ਨਾ ਸਰਬੱਤ ਸੰਤਾਂ ਨੂੰ ਸ਼ਰਧਾ ਪ੍ਰੇਮ ਭਾਵਨਾ ਦੇ ਨਾਲ ਬਾਣੀ ਪੜਨ ਦਾ ਸਵਾਵਾਂ ਕਰੰਦਾ ਦਰ ਕਰਦੀਆਂ ਸੱਚੇ ਪਾਤਸ਼ਾਹ ਜੀ ਹਾਜ਼ਰੀਆਂ ਭਰਨ ਦਾ ਬਲ ਉਦਮ ਉਤਸ਼ਾਹ ਚਾਹੋ ਬਖਸ਼ਣਾ ਦਰੋਂ ਕਰੋ ਸਰਬਤ ਸੰਤਾਂ ਦੇ ਘਰਾ ਪਰਿਵਾਰਾਂ ਵਿੱਚ ਆਪਸੀ ਪ੍ਰੇਮ ਪਿਆਰ ਇਤفاق ਸੁਖ ਸ਼ਾਂਤੀ ਵਰਤੌਣੀ ਦੇ ਅਰੋਗਤਾਮ ਤੰਦਰੁਸਤੀਆਂ ਦੇ ਦਾਨ ਬਖਸ਼ਣੇ ਸਤਿਗੁਰੂ ਜੀ ਮੇਰਾ ਕਰਮੀਆਂ ਦਰੋਂ ਕਰੋ ਸਭਨਾ ਦੀ ਨੌਕਰੀ ਔਰ ਕਾਰੋਬਾਰਾਂ ਵਿੱਚ ਵਾਧੇ ਇੱਕ ਰਖੀਆਂ ਦਿਨੁ ਦੁਪਣੀ ਰਾਤ ਚੌਕਣੀ ਤਰੱਕੀ ਬਖਸ਼ਣੀ ਮਰਾਂ ਦੀਆਂ ਸ਼ੁਭ ਭਾਵਨਾਵਾਂ ਪੂਰਨ ਕਰਨੀਆਂ ਜੀ ਖਾਲਸਾ ਪੰਥ ਦੀ ਚੜ੍ਹਦੀ ਕਲਾ ਕਰਨੀ ਸਤਿਗੁਰ ਜੀ ਦਰੋਂ ਕਰੋ ਮਿਹਰਾਂ ਕਰਨੀਆਂ ਸਰਬੱਤ ਸੰਤਾਂ ਦਾ ਭਲਾ ਕਰਨ ਦਾ ਜੀ ਵਿਅੰਤ ਫੁੱਲਾਂ ਮੁਖਸ਼ ਲੋ ਗਰੀਬ ਨਵਾਜ਼ ਸਹੀ ਪਿਆਰੇ ਮੇ ਲੋ ਜਿਨ੍ਹਾਂ ਮਿਲੇ ਆਪច ਦਾ ਨਾਮ ਤੇ ਆਵੇ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬਤ ਕਲਾਉ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹਿ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹਿ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹਿ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹਿ